ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੇ ਨਾਲ ਇੱਕ ਖਾਸ ਜਾਣਕਾਰੀ ਸਾਂਝੀ ਕਰਨੀ ਹੈ। ਬੀਤੇ ਦਿਨ Sikh Siyasat ਦਾ ਯੂਟਿਊਬ ਚੈਨਲ ਯੂਟਿਊਬ ਦੇ ਵੱਲੋਂ ਖਤਮ ਕਰ ਦਿੱਤਾ ਗਿਆ। ਇਸ ਸੰਬੰਧ ਦੇ ਵਿੱਚ ਸਾਨੂੰ ਕਾਫੀ ਸਾਰੇ ਦਰਸ਼ਕਾਂ ਦੇ, ਸਰੋਤਿਆਂ ਦੇ, ਸਾਡੇ ਹਮਦਰਦਾਂ, ਸ਼ੁਭ ਚਿੰਤਕਾਂ ਦੇ ਸੁਨੇਹੇ ਆ ਰਹੇ ਨੇ। ਸੋ 7 ਤਰੀਕ ਨੂੰ, 7 ਜਨਵਰੀ ਨੂੰ ਸਵੇਰੇ ਕਰੀਬ 6:30 ਵਜੇ ਸਾਡੇ ਧਿਆਨ ਦੇ ਵਿੱਚ ਆਇਆ ਕਿ ਸਾਡਾ ਜਿਹੜਾ ਯੂਟਿਊਬ ਚੈਨਲ ਆ ਉਹ ਯੂਟਿਊਬ ਦੇ ਉੱਪਰ ਨਹੀਂ ਦਿਸ ਰਿਹਾ। ਜਦੋਂ ਅਸੀਂ ਆਪਣੀ ਈਮੇਲ ਚੈੱਕ ਕੀਤੀ ਤਾਂ ਉਹਦੇ ਵਿੱਚ ਯੂਟਿਊਬ ਦੇ ਵੱਲੋਂ ਇੱਕ ਈਮੇਲ ਸਵੇਰੇ ਕਰੀਬ 4:30 ਵਜੇ ਦੀ ਆਈ ਹੋਈ ਸੀ, ਜਿਹਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਤੁਹਾਡੇ ਚੈਨਲ ਦੇ ਉੱਪਰ ਗੈਰ ਕਾਨੂੰਨੀ ਗਤੀਵਿਧੀਆਂ ਹੋ ਰਹੀਆਂ ਨੇ, ਇਸ ਕਰਕੇ ਤੁਹਾਡਾ ਚੈਨਲ ਅਸੀਂ ਆਪਣੇ ਸਿਕਿਉਰਿਟੀ ਪ੍ਰੋਟੋਕਾਲਸ ਦੇ ਤਹਿਤ ਯੂਟਿਊਬ ਦੇ ਉੱਪਰੋਂ ਮਿਟਾ ਰਹੇ ਹਾਂ। ਤੇ ਫਿਰ ਅਸੀਂ ਥੋੜ੍ਹਾ ਹੋਰ ਫਰੋਲਿਆ ਤਾਂ ਸਾਨੂੰ ਇੱਕ 3:30 ਵਜੇ ਦੀ ਈਮੇਲ ਮਿਲੀ, ਜਿਹਦੇ ਵਿੱਚ ਯੂਟਿਊਬ ਦੇ ਵੱਲੋਂ ਹੀ ਇਹ ਗੱਲ ਕਹੀ ਗਈ ਸੀ ਕਿ ਤੁਹਾਡੇ ਚੈਨਲ ਦੇ ਉੱਪਰ ਕੁਝ ਸ਼ੱਕੀ ਸਰਗਰਮੀ ਜਿਹੜੀ ਆ ਉਹ ਹੋ ਰਹੀ ਹੈ ਇਸ ਵਕਤ, ਤੇ ਸਾਨੂੰ ਲੱਗ ਰਿਹਾ ਕਿ ਹੋ ਸਕਦਾ ਕਿ ਇਹ ਸਰਗਰਮੀ ਤੁਸੀਂ ਨਾ ਕਰ ਰਹੇ ਹੋਵੋ, ਤੇ ਜੇ ਤੁਸੀਂ ਆਪਣੇ ਖਾਤੇ ਦੇ ਵਿੱਚ ਦਾਖਲ ਹੋ ਸਕਦੇ ਆ ਤੇ ਹੋ ਕੇ ਇਸ ਸਰਗਰਮੀ ਨੂੰ ਯੂਟਿਊਬ ਦੇ ਉੱਪਰ ਹੋਣ ਤੋਂ ਰੋਕੋ ਆਪਣੇ ਚੈਨਲ ਤੇ। ਜੇ ਤੁਸੀਂ ਆਪਣਾ ਖਾਤਾ ਨਹੀਂ ਐਕਸੈਸ ਕਰ ਪਾ ਰਹੇ ਤਾਂ ਉਹਦੇ ਵਾਸਤੇ ਉਹਨਾਂ ਨੇ ਇਹ ਕਦਮ ਜਿਹੜੇ ਆ ਦਿੱਤੇ ਸੀ। ਸੋ ਇਹਦੇ ਤੋਂ ਅਸੀਂ ਇਸ ਗੱਲ ਦੀ ਸੰਭਾਵਨਾ ਮੰਨ ਕੇ ਚੱਲੇ ਕਿ ਹੋ ਸਕਦਾ ਕਿ ਸਾਡਾ ਜਿਹੜਾ ਯੂਟਿਊਬ ਚੈਨਲ ਹੈ ਉਹ ਹੈਕ ਹੋ ਗਿਆ ਹੋਵੇ। ਉਸ ਤੋਂ ਬਾਅਦ ਦੇ ਵਿੱਚ ਅਸੀਂ ਆਪਣੇ ਤੌਰ ਦੇ ਉੱਪਰ ਤਫਤੀਸ਼ ਸ਼ੁਰੂ ਕੀਤੀ, ਜਿਹਦੇ ਵਿੱਚੋਂ ਸਾਡੇ ਧਿਆਨ ਦੇ ਵਿੱਚ ਇਹ ਗੱਲ ਆਈ ਕਿ ਸਾਡਾ ਜਿਹੜਾ ਯੂਟਿਊਬ ਖਾਤਾ ਆ ਉਹ ਕਿਸੇ ਦੇ ਵੱਲੋਂ ਹੈਕ ਕੀਤਾ ਗਿਆ, ਤੇ ਉਸ ਤੋਂ ਬਾਅਦ ਦੇ ਵਿੱਚ ਉਹਦੇ ਉੱਪਰ ਉਹਦਾ ਨਾਮ ਬਦਲਿਆ ਗਿਆ, ਉਹਦੀਆਂ ਤਸਵੀਰਾਂ, ਹੈਡਰ ਵਗੈਰਾ ਬਦਲੇ ਗਏ, ਤੇ ਉਹਦੇ ਉੱਪਰ ਕੁਝ ਇਸ ਤਰ੍ਹਾਂ ਦੀਆਂ ਵੀਡੀਓ ਚਲਾਈਆਂ ਗਈਆਂ ਜਿਹੜੀਆਂ ਕਿ ਯੂਟਿਊਬ ਦੇ ਨਿਯਮਾਂ ਦੀ ਉਲੰਘਣਾ ਕਰਦੀਆਂ ਸੀ, ਜਿਹਦੇ ਨਤੀਜੇ ਵਜੋਂ ਯੂਟਿਊਬ ਨੇ ਸਾਡਾ ਜਿਹੜਾ ਚੈਨਲ ਆ ਉਹ ਬੰਦ ਕਰ ਦਿੱਤਾ। ਅਸੀਂ 2007 ਦੇ ਵਿੱਚ ਇਹ ਚੈਨਲ ਸ਼ੁਰੂ ਕੀਤਾ ਸੀਗਾ ਤੇ ਪਿਛਲੇ ਸਾਰੇ ਸਮੇਂ ਦੇ ਦੌਰਾਨ ਜਿੰਨੇ ਵੀ ਵੱਖ-ਵੱਖ ਪੱਖ ਉਭਾਰਦੇ ਰਹੇ ਹੈ, ਜਿਹੜੀਆਂ ਵੱਖ-ਵੱਖ ਵਿਚਾਰ ਚਰਚਾਵਾਂ ਹੁੰਦੀਆਂ ਰਹੀਆਂ ਨੇ, ਬਹੁਤ ਸਾਰੀਆਂ ਦੁਰਲੱਭ ਇੰਟਰਵਿਊਜ਼ ਪਰਿਵਾਰਾਂ ਦੇ ਨਾਲ, ਸ਼ਹੀਦ ਪਰਿਵਾਰਾਂ ਦੇ ਨਾਲ, ਕਈ ਦਸਤਾਵੇਜ਼ੀਆਂ ਇਸ ਯੂਟਿਊਬ ਚੈਨਲ ਦੇ ਉੱਪਰ ਸੀਗੀਆਂ। ਹਾਲੀਆ ਸਮੇਂ ਦੇ ਵਿੱਚ ਅਸੀਂ ਇਹਦੇ ਉੱਪਰ ਬੋਲਦੀਆਂ ਕਿਤਾਬਾਂ ਵੀ ਪਾਉਣੀਆਂ ਸ਼ੁਰੂ ਕੀਤੀਆਂ ਸੀ। ਸੋ ਇਸ ਤਰ੍ਹਾਂ ਕਾਫੀ ਸਾਰੀ ਜਿੰਨੀ ਇਹ ਮਿਹਨਤ ਸੀਗੀ ਉਹ ਇੱਕ ਵਾਰ ਤਾਂ ਸਾਡੇ ਹੱਥੋਂ ਬਿਲਕੁਲ ਖੁੱਸ ਗਈ ਹੈ। ਪਰ ਅਸੀਂ ਫਿਰ ਉਸ ਤੋਂ ਬਾਅਦ ਦੇ ਵਿੱਚ ਯੂਟਿਊਬ ਦੇ ਨਾਲ ਸੰਪਰਕ ਕਰਨਾ ਸ਼ੁਰੂ ਕੀਤਾ ਤੇ ਉਹਨਾਂ ਦੇ ਵੱਲੋਂ ਕਈ ਤਰ੍ਹਾਂ ਦੀ ਜਾਣਕਾਰੀ ਜਿਹੜੀ ਆ ਉਹ ਸਾਡੇ ਕੋਲੋਂ ਮੰਗੀ ਗਈ, ਜਿਹੜੀ ਕਿ ਅਸੀਂ ਉਹਨਾਂ ਨੂੰ ਮੁਹੱਈਆ ਕਰਵਾ ਦਿੱਤੀ ਹੈ। ਤੇ ਅਸੀਂ ਉਹਨਾਂ ਨੂੰ ਇਹੀ ਗੱਲ ਕਹੀ ਕਿ ਦੇਖੋ, ਤੁਸੀਂ ਪਹਿਲਾਂ ਹੀ ਸਾਨੂੰ ਈਮੇਲ ਕਰਕੇ ਅਗਾਹ ਕਰ ਰਹੇ ਸੀਗੇ ਵੀ ਉਹ ਠੀਕ ਹੈ, ਸਾਡੇ ਇੱਥੇ ਬਹੁਤ ਜ਼ਿਆਦਾ ਤੜਕਸਾਰ ਸੀਗਾ ਤੇ ਸਾਡੇ ਧਿਆਨ ਦੇ ਵਿੱਚ ਉਹ ਨਹੀਂ ਆਈ, ਤੇ ਸਿਰਫ 1 ਘੰਟੇ ਦਾ ਸਮਾਂ ਹੀ ਸਾਨੂੰ ਜਿਹੜਾ ਮਿਲਿਆ ਵੀ 1 ਘੰਟਾ ਪਹਿਲਾਂ ਈਮੇਲ ਆਉਂਦੀ ਆ ਜਿਹਦੇ 'ਚ ਤੁਸੀਂ ਕਹਿੰਦੇ ਹੋ ਕਿ ਸਾਨੂੰ ਲੱਗਦਾ ਕਿ ਤੁਹਾਡੇ ਚੈਨਲ ਦੇ ਉੱਪਰ ਇਸ ਤਰ੍ਹਾਂ ਦੀ ਸਰਗਰਮੀ ਹੋ ਰਹੀ ਹੈ ਜਿਹੜੀ ਤੁਸੀਂ ਨਾ ਕਰ ਰਹੇ ਹੋਵੋ। ਸੋ 1 ਘੰਟੇ ਬਾਅਦ ਹੀ YouTube ਦੇ ਵੱਲੋਂ ਚੈਨਲ ਜਿਹੜਾ ਆ ਉਹ ਖਤਮ ਕਰ ਦਿੱਤਾ ਜਾਂਦਾ। ਤੇ ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਕਿ ਹੁਣ ਜਿਹੜੇ ਉਹਨਾਂ ਦੇ ਇਨਵੈਸਟੀਗੇਟਰ ਨੇ YouTube ਦੇ, ਉਹਨਾਂ ਦੇ ਕੋਲ ਇਹ ਮਾਮਲਾ ਹੈਗਾ। ਉਹਨਾਂ ਨੇ ਕਿਹਾ ਕਿ ਇਸ ਤਫਤੀਸ਼ ਤੋਂ ਬਾਅਦ ਜੋ ਵੀ ਸਿੱਟਾ ਨਿਕਲੂਗਾ ਉਹ ਦਰਸਾ ਦਿੱਤਾ ਜਾਊਗਾ। ਤੇ ਇਹ ਵੀ ਗੱਲ ਹੈ ਕਿ ਸਾਡੇ ਸਾਹਮਣੇ ਕੋਈ ਪਹਿਲੀ ਔਕੜ ਜਿਹੜੀ ਹੈ ਉਹ ਨਹੀਂ ਆਈ। ਇਸ ਤੋਂ ਪਹਿਲਾਂ ਵੀ ਪਿਛਲੇ ਲੰਬੇ ਸਮੇਂ ਤੋਂ ਅਸੀਂ ਔਕੜਾਂ ਦਾ ਸਾਹਮਣਾ ਕਰਦੇ ਆ ਰਹੇ ਹਾਂ। ਸਾਲ 2009 ਦੇ ਵਿੱਚ ਸਾਡੀਆਂ ਜਿਹੜੀਆਂ ਵੈਬਸਾਈਟਾਂ ਉਸ ਸਮੇਂ ਪ੍ਰਮੁੱਖਤਾ ਦੇ ਨਾਲ ਚੱਲਦੀਆਂ ਸੀਗੀਆਂ, ਖਾਸ ਕਰਕੇ ਸਾਡੀ ਜਿਹੜੀ ਅੰਗਰੇਜ਼ੀ ਖਬਰਾਂ ਦੀ ਵੈਬਸਾਈਟ ਸੀ SikhSiyasat.net, ਉਹਦੇ ਉੱਪਰ ਸਾਈਬਰ ਅਟੈਕ ਹੋਇਆ। ਉਸ ਤੋਂ ਇਲਾਵਾ ਅਦਾਰੇ ਦੇ ਬਾਕੀ ਜਿਹੜੇ ਮੰਚ ਸੀਗੇ, ਵੈਬਸਾਈਟਾਂ ਸੀਗੀਆਂ, ਚਾਹੇ ਉਹ SikhSiyasat.com ਸੀਗੀ, .info ਸੀਗੀ ਜਿਹੜੀ ਕਿ ਪੰਜਾਬੀ 'ਚ ਖਬਰਾਂ ਦੀ ਵੈਬਸਾਈਟ ਸੀ, ਸੋ ਉਹਨਾਂ ਦੇ ਉੱਪਰ ਸਾਈਬਰ ਅਟੈਕ ਹੁੰਦੇ ਆ, ਉਹਨਾਂ ਨੂੰ ਵਾਇਰਸ ਦੇ ਨਾਲ ਇਨਫੈਕਟ ਕਰ ਦਿੱਤਾ ਜਾਂਦਾ। ਬਹੁਤ ਸਾਰਾ ਜਿਹੜਾ ਸਾਡਾ ਉਦੋਂ ਤੱਕ ਕੀਤਾ ਹੋਇਆ ਕਾਰਜ ਸੀਗਾ ਉਹ ਸਾਡੇ ਹੱਥੋਂ ਖੁੱਸ ਜਾਂਦਾ। ਤੇ ਉਸ ਤੋਂ ਬਾਅਦ ਦੇ ਵਿੱਚ ਸਾਲ 2012 ਦੇ ਵਿੱਚ ਵੀ ਇਸੇ ਤਰ੍ਹਾਂ ਦਾ ਹੀ ਇੱਕ ਸਾਈਬਰ ਅਟੈਕ ਜਿਹੜਾ ਆ ਉਹ ਹੋਇਆ, ਜਿਹਨੂੰ ਦਰੁਸਤ ਕਰਦਿਆਂ ਤਕਰੀਬਨ ਸਾਨੂੰ 3 ਹਫ਼ਤੇ ਦਾ ਸਮਾਂ ਲੱਗ ਗਿਆ, ਕਿਉਂਕਿ ਉਦੋਂ ਇੰਟਰਨੈਟ ਦੀ ਸਪੀਡ ਜਾਂ ਹੋਰ ਜਿਹੜੇ ਸਾਧਨ ਆ ਉਹ ਬੜੇ ਸੀਮਤ ਹੁੰਦੇ ਸੀਗੇ। ਅੱਜ ਦੇ ਸਮੇਂ 'ਚ ਕਈ ਤਰ੍ਹਾਂ ਦੀਆਂ ਤੇਜ਼ ਸਹੂਲਤਾਂ ਆ ਗਈਆਂ, ਉਦੋਂ ਇੰਨੀਆਂ ਨਹੀਂ ਸੀਗੀਆਂ। ਉਸ ਤੋਂ ਬਾਅਦ ਦੇ ਵਿੱਚ 2015 ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਜਦੋਂ ਬਰਗਾੜੀ ਤੇ ਬਹਿਬਲ ਕਲਾਂ ਦੇ ਵਿੱਚ ਗੋਲੀਕਾਂਡ ਹੁੰਦਾ, ਉਸ ਤੋਂ ਬਾਅਦ ਦੇ ਵਿੱਚ ਸਿੱਖ ਸਿਆਸਤ ਦੀ ਜਿਹੜੀ ਪ੍ਰਮੁੱਖ ਵੈਬਸਾਈਟ ਸੀਗੀ ਉਹ ਬੰਦ ਕਰਵਾਉਣ ਦਾ ਯਤਨ ਕੀਤਾ ਗਿਆ। ਸਾਨੂੰ ਈ ਸਿਕਿਉਰਿਟੀ ਤੇ ਸਾਈਬਰ ਲਾਅ ਗਰੁੱਪ ਦੇ ਵੱਲੋਂ ਨੋਟਿਸ ਆਇਆ, ਉਹਦਾ ਅਸੀਂ ਜਾ ਕੇ ਜਵਾਬ ਦਿੱਲੀ ਦਿੱਤਾ। ਉਸ ਸਮੇਂ ਉਹ ਉਦੋਂ ਤੱਕ ਦਿੱਲੀ ਦਰਬਾਰ ਦਾ ਜਿਹੜਾ ਇਹ ਤੰਤਰ ਸੀਗਾ ਉਹ ਗੱਲ ਸੁਣਦਾ ਸੀ। ਅਸੀਂ ਗੱਲ ਆਪਣੀ ਜਿਹੜੀ ਆ ਉੱਥੇ ਵਾਜਬ ਦਲੀਲਾਂ ਦੇ ਨਾਲ ਰੱਖੀ ਤੇ ਉਸ ਸਮੇਂ ਸਾਡੇ ਅਦਾਰੇ ਦੀਆਂ ਸਾਈਟਾਂ ਦੇ ਉੱਪਰ ਕਾਰਵਾਈ ਨਹੀਂ ਹੋਈ। ਪਰ 2020 ਦੇ ਵਿੱਚ ਪਹਿਲੋਂ ਸਾਡੀ ਅੰਗਰੇਜ਼ੀ ਦੇ ਵਿੱਚ ਖਬਰਾਂ ਦੀ ਵੈਬਸਾਈਟ ਬੰਦ ਹੁੰਦੀ ਹੈ 6 ਜੂਨ 2020 ਨੂੰ। ਉਸ ਤੋਂ ਬਾਅਦ ਦੇ ਵਿੱਚ SikhSiyasat.info ਜਿਹੜੀ ਪੰਜਾਬੀ 'ਚ ਖਬਰਾਂ ਦੀ ਸੀ ਉਹ ਜੁਲਾਈ ਮਹੀਨੇ ਬੰਦ ਹੁੰਦੀ ਹੈ। ਸਤੰਬਰ ਮਹੀਨੇ ਦੇ ਵਿੱਚ 2020 ਦੇ ਵਿੱਚ ਸਾਡੀ ਜਿਹੜੀ ਵੀਡੀਓਜ਼ ਵਾਲੀ ਵੈਬਸਾਈਟ ਸੀਗੀ SikhSiyasat.com ਉਹ ਬੰਦ ਹੁੰਦੀ ਹੈ। ਉਸ ਤੋਂ ਬਾਅਦ ਦੇ ਵਿੱਚ 2021 ਦੇ ਵਿੱਚ ਸਾਡਾ ਜਿਹੜਾ ਫੇਸਬੁੱਕ ਸਫਾ ਆ ਉਹ ਬੰਦ ਹੁੰਦਾ। 2023 ਦੇ ਵਿੱਚ ਜਦੋਂ ਇੱਕ ਦਮਨ ਚੱਕਰ ਚੱਲਿਆ ਉਦੋਂ ਸਾਡੇ ਟਵਿੱਟਰ ਹੈਂਡਲ ਜਿਹੜੇ ਆ ਉਹ ਬੰਦ ਕਰ ਦਿੱਤੇ ਜਾਂਦੇ, ਇੰਸਟਾਗ੍ਰਾਮ ਚੈਨਲ ਜਿਹੜਾ ਆ ਉਹ ਬੰਦ ਕਰ ਦਿੱਤਾ ਜਾਂਦਾ। ਤੇ ਹੁਣ ਇਹ YouTube ਦੇ ਉੱਪਰ ਵੀ ਪਹਿਲਾਂ ਬਹੁਤ ਸਾਰੀਆਂ ਸਾਡੀਆਂ ਵੀਡੀਓ ਜਿਹੜੀਆਂ ਨੇ ਉਹਨਾਂ ਦੇ ਵਿੱਚ ਇੰਡੀਆ ਦੇ ਵਿੱਚ ਉਹ ਰੋਕੀਆਂ ਹੋਈਆਂ ਸੀਗੀਆਂ। ਪਿੱਛੇ ਜੇ ਅਸੀਂ ਗਿਣ ਰਹੇ ਸੀਗੇ ਤਾਂ ਕਰੀਬ 40 ਦੇ ਕਰੀਬ ਵੀਡੀਓ ਜਿਹੜੀਆਂ ਉਹ ਰੋਕੀਆਂ ਹੋਈਆਂ ਸੀ।
ਪਰ ਪਹਿਲੀਆਂ ਜਿਹੜੀਆਂ ਰੋਕਾਂ ਲੱਗਦੀਆਂ ਰਹੀਆਂ ਤੇ ਹੁਣ ਵਾਲੀ ਇਹਦਾ ਇਹ ਫਰਕ ਹੈ ਕਿ ਪਹਿਲਾਂ ਜਿਹੜਾ ਸਾਡਾ ਡਾਟਾ ਰੋਕਿਆ ਜਾ ਰਿਹਾ ਆ ਉਹ ਇੰਡੀਆ ਦੇ ਵਿੱਚ ਨਹੀਂ ਦੇਖਿਆ ਜਾ ਸਕਦਾ, ਇੰਡੀਆ ਤੋਂ ਬਾਹਰ ਜਿਹੜੇ ਦਰਸ਼ਕ ਨੇ ਜਾਂ ਸਰੋਤੇ ਨੇ ਉਹ ਦੇਖ ਸਕਦੇ ਆ, ਸਾਨੂੰ ਆਪ ਨੂੰ ਵੀ ਉਹ ਦਿਸਦਾ ਰਹਿੰਦਾ ਆ। ਪਰ ਹੁਣ ਜਿਹੜਾ YouTube channel ਆ ਉਹਦਾ ਬਿਲਕੁਲ ਨਾਮੋ ਨਿਸ਼ਾਨ ਹੀ YouTube ਤੋਂ ਮਿਟ ਗਿਆ ਆ। ਸੋ ਇਸ ਸੰਬੰਧ ਦੇ ਵਿੱਚ ਕਈ ਸੱਜਣ ਇਹ ਪੁੱਛ ਰਹੇ ਕਿ ਕੀ ਇਹ ਸਰਕਾਰ ਦੇ ਵੱਲੋਂ ਕੀਤਾ ਗਿਆ। ਦੇਖੋ, ਅਸੀਂ ਦੋਵੇਂ ਤਰ੍ਹਾਂ ਦੀਆਂ ਸੰਭਾਵਨਾਵਾਂ ਨੂੰ ਹੀ ਧਿਆਨ ਦੇ ਵਿੱਚ ਰੱਖ ਕੇ ਚੱਲ ਰਹੇ ਹਾਂ। ਜਿਹੜਾ ਇਹਦਾ ਪੈਟਰਨ ਆ ਉਹਦੇ ਤੋਂ ਇਹ ਲੱਗਦਾ ਕਿ ਹੋ ਸਕਦਾ ਇਹ ਨਾ ਕੀਤਾ ਗਿਆ ਹੋਵੇ, ਪਰ ਆਪਾਂ ਇਹ ਗੱਲ ਸ਼ੋਰਟੀ ਦੇ ਨਾਲ ਵੀ ਨਹੀਂ ਕਹਿ ਸਕਦੇ, ਕਿਉਂਕਿ ਅਸੀਂ ਕੁਝ ਇੱਕ ਸਾਈਬਰ ਸਿਕਿਉਰਿਟੀ ਐਕਸਪਰਟਸ ਦੇ ਨਾਲ ਵੀ ਗੱਲ ਕੀਤੀ ਤੇ ਉਹ ਕਹਿੰਦੇ ਕਿ ਤੁਸੀਂ ਇਹ ਗੱਲ ਰੂਲ ਆਊਟ ਨਹੀਂ ਕਰ ਸਕਦੇ ਕਿ ਇਹ ਟਾਰਗੇਟਡ ਅਟੈਕ ਨਹੀਂ ਸੀਗਾ, ਕਿ ਇਹ ਟਾਰਗੇਟਡ ਅਟੈਕ ਹੋ ਵੀ ਸਕਦਾ ਆ। ਸੋ ਉਹ ਅਸੀਂ ਕੋਸ਼ਿਸ਼ ਕਰਾਂਗੇ, ਅਸੀਂ ਉਸ ਮਸ਼ੀਨ ਦੀ ਆਇਡੈਂਟੀਫਿਕੇਸ਼ਨ ਕਰ ਲਈ ਆ ਜਿਹਦੇ ਵਿੱਚੋਂ ਇਹ ਹੈਕਿੰਗ ਹੋਈ ਹੈ। ਇਹ ਕੋਸ਼ਿਸ਼ ਕਰਾਂਗੇ ਆਪਣੇ ਤੌਰ ਦੇ ਉੱਪਰ, ਬੇਸ਼ੱਕ ਸਾਡੇ ਸਾਧਨ ਕੋਈ ਬਹੁਤੇ ਜ਼ਿਆਦਾ ਨਹੀਂ ਹੈਗੇ, ਪਰ ਜਿਹੜੇ ਵੀ ਮਾਹਰ ਸਾਡੇ ਹਮਦਰਦ ਹਨ ਉਹਨਾਂ ਦੇ ਕੋਲੋਂ ਇਹ ਚੈੱਕ ਕਰਾਉਣ ਦੀ ਕੋਸ਼ਿਸ਼ ਜ਼ਰੂਰ ਕਰਾਂਗੇ, ਜੇ ਪਤਾ ਲੱਗ ਸਕੇ ਕਿ ਇਹਦਾ ਸਰੋਤ ਕੀ ਸੀਗਾ, ਕੀ ਇਹ ਸਰਕਾਰ ਦੇ ਨਾਲ ਸੰਬੰਧਿਤ ਸੀ, ਨਹੀਂ ਸੀ। ਜਿਹੜਾ ਸਰਕਾਰ ਵਾਲਾ ਪੱਖ ਆ ਉਹ ਅਸੀਂ ਇਸ ਕਰਕੇ ਵੀ ਨਹੀਂ ਛੱਡ ਰਹੇ ਕਿਉਂਕਿ ਇਸ ਤੋਂ ਪਹਿਲਾਂ ਵੀ ਸਾਲ ਇਹ ਗੱਲ ਹੋਊਗੀ 2010 ਦੀ, ਉਸ ਸਮੇਂ ਮੇਰੇ ਨਿੱਜੀ ਜੀਮੇਲ ਅਕਾਊਂਟ ਦੇ ਉੱਪਰ ਮੈਨੂੰ ਇੱਕ ਵਾਰਨਿੰਗ ਮਿਲੀ, ਜਿਹਦੇ ਵਿੱਚ ਉਹਨਾਂ ਨੇ ਕਿਹਾ, ਗੂਗਲ ਦੇ ਵੱਲੋਂ ਵਾਰਨਿੰਗ ਸੀਗੀ, ਜਿਹਦੇ 'ਚ ਮੈਨੂੰ ਉਹਦੇ ਅਲਫਾਜ਼ ਜੇ ਮੈਂ ਤੁਹਾਨੂੰ ਦੱਸਾਂ ਤੇ ਉਹ ਇਹ ਸੀਗੇ ਕਿ "We believe that state sponsored attackers may be attempting to compromise your email or PC security." ਸੋ ਇਹ ਬੜੀ ਪ੍ਰਤੱਖ ਵਾਰਨਿੰਗ ਸੀਗੀ ਜਿਹਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਸੀਗੀ। ਕਿਤੇ ਪੁਰਾਣੇ ਸਕਰੀਨਸ਼ਾਟ ਉਸ ਸਮੇਂ ਦਾ ਲੈ ਕੇ ਰੱਖਿਆ ਹੋਵੇ ਉਹ ਲੱਭ ਵੀ ਸਕਦਾ ਆ। ਤੇ ਉਦੋਂ ਤੋਂ ਹੀ ਅਸੀਂ ਤਾਂ ਇਸ ਗੱਲ ਦੇ ਵਿੱਚ ਸੀਗੇ, ਉਦੋਂ ਵੀ ਕਈ ਤਰ੍ਹਾਂ ਦੀਆਂ ਇਸ ਤਰ੍ਹਾਂ ਦੀਆਂ ਈਮੇਲ ਜਿਹੜੀਆਂ ਬਿਲਕੁਲ ਜਿਸ ਤਰ੍ਹਾਂ ਆਪਾਂ ਸਿੱਖ ਸੋਚਦੇ ਹਾਂ ਬਿਲਕੁਲ ਉਸੇ ਤਰ੍ਹਾਂ ਦੇ ਮੁਹਾਵਰੇ ਦੇ ਵਿੱਚ ਗੱਲ ਲਿਖੀ ਹੁੰਦੀ ਸੀ ਤੇ ਕੁਛ ਨਾ ਕੁਛ ਡਾਊਨਲੋਡ ਜਾਂ ਇਸ ਤਰ੍ਹਾਂ ਕਰਨ ਦੀ ਕੋਸ਼ਿਸ਼ ਕੀਤੀ ਹੁੰਦੀ ਸੀ। ਸੋ ਬਹੁਤ ਬਚ ਕੇ ਹੀ ਚੱਲਦੇ ਰਹੇ ਹਾਂ ਹੁਣ ਤੱਕ, ਪਰ ਇਹ ਖੇਤਰ ਇੱਦਾਂ ਦਾ ਹੈਗਾ ਕਿ ਕਿਤੇ ਨਾ ਕਿਤੇ ਜਾ ਕੇ ਕੋਈ ਨਾ ਕੋਈ ਤੁਸੀਂ ਤੰਦ ਜਿਹੜੀ ਆ ਉਹ ਖੁੱਲ੍ਹੀ ਛੱਡ ਦਿੰਦੇ ਹੋ ਤੇ ਜਿਹਦੇ ਤੋਂ ਫਿਰ ਇਸ ਤਰ੍ਹਾਂ ਦੇ ਹਮਲੇ ਜਿਹੜੇ ਆ ਉਹ ਕਾਮਯਾਬ ਹੋ ਜਾਂਦੇ ਆ। ਅਸੀਂ ਫਿਲਹਾਲ ਜਿਹੜਾ ਸਾਡਾ Sikh Pakh ਦਾ YouTube channel ਹੈ ਉਹਨੂੰ ਅਸੀਂ ਇੱਕ ਬਦਲਵੇਂ ਚੈਨਲ ਦੇ ਤੌਰ ਦੇ ਉੱਪਰ ਚਲਾਵਾਂਗੇ ਤੇ ਇਹ ਉਮੀਦ ਕਰ ਰਹੇ ਹਾਂ, YouTube ਦੇ ਨਾਲ ਵੀ ਅਸੀਂ ਸੰਪਰਕ ਕੀਤਾ ਹੋਇਆ ਆ ਆਪਣੇ ਤੌਰ ਦੇ ਉੱਪਰ, ਤੇ ਜਿੰਨੇ ਵੀ ਸਾਡੇ ਦਰਸ਼ਕ ਸਰੋਤੇ ਹਨ, ਜੇਕਰ ਤੁਸੀਂ ਵੀ ਕੋਈ ਰਸਤਾ ਇਸ ਸੰਬੰਧ ਦੇ ਵਿੱਚ ਸੁਝਾਉਣਾ ਚਾਹੁੰਦੇ ਹੋਵੋ ਤੁਸੀਂ ਟਿੱਪਣੀ ਖਾਨਿਆਂ ਦੇ ਵਿੱਚ ਜਾਂ ਸਾਡੇ ਨਾਲ ਸਿੱਧਾ ਸੰਪਰਕ ਕਰਕੇ ਸਾਨੂੰ ਇਸ ਬਾਰੇ ਦੇ ਵਿੱਚ ਦੱਸ ਸਕਦੇ ਹਾਂ ਕਿ ਹੋਰ ਬਿਹਤਰ ਕਿਸ ਤਰੀਕੇ ਦੇ ਨਾਲ YouTube ਨੂੰ ਇਸ ਗੱਲ ਦੇ ਲਈ ਰਾਜ਼ੀ ਕੀਤਾ ਜਾ ਸਕਦਾ ਆ ਕਿ ਇਹ ਚੈਨਲ ਜਿਹੜਾ ਆ ਉਹ ਬਹਾਲ ਕੀਤਾ ਜਾਵੇ।
ਕਿਉਂਕਿ ਜਿਹੜੇ ਉਹਨਾਂ ਨੇ ਕਾਰਨ ਦੱਸੇ ਸੀਗੇ ਜੋ ਵੀ ਸਰਗਰਮੀ ਦੇ, ਉਹ ਸਾਡੇ ਵੱਲੋਂ ਤਾਂ ਨਹੀਂ ਕੀਤੀ ਗਈ ਤੇ YouTube ਆਪ ਵੀ ਮੰਨ ਰਹੇ ਆ ਕਿ ਸਾਡੇ ਚੈਨਲ ਦੇ ਉੱਪਰ ਇਦਾਂ ਦੀ ਸਰਗਰਮੀ ਹੋ ਰਹੀ ਸੀ ਜਿਹੜੀ ਉਹਨਾਂ ਨੂੰ ਵੀ ਲੱਗਦਾ ਸੀ ਕਿ ਸਾਡੇ ਵੱਲੋਂ ਨਾ ਕੀਤੀ ਜਾ ਰਹੀ ਹੋਵੇ। ਤੇ ਫਿਲਹਾਲ ਅਸੀਂ ਜਿਹੜਾ Sikh Pakh ਦਾ YouTube channel ਆ, ਜੋ ਸਾਡੇ ਕਾਰਜ ਚੱਲ ਰਹੇ ਸੀਗੇ, ਹੁਣ ਵੀਡੀਓ ਸੰਪਾਦਿਤ ਹੋ ਰਹੀਆਂ ਨੇ, ਉਹ ਅਸੀਂ ਉਹਦੇ ਉੱਪਰ ਪ੍ਰਕਾਸ਼ਿਤ ਕਰਾਂਗੇ ਤੇ ਤੁਸੀਂ ਉਸ ਚੈਨਲ ਦੇ ਨਾਲ ਵੀ Sikh Pakh ਦਾ ਉਹਦੀ ਤੰਦ ਅਸੀਂ ਸਾਂਝੀ ਕਰ ਦਿਆਂਗੇ, ਉਹਦੇ ਨਾਲ ਜੁੜੋ। ਤੇ ਬਾਕੀ ਬਹੁਤ ਸਾਰੇ ਵੀਰਾਂ ਭੈਣਾਂ ਦੇ ਸੁਨੇਹੇ ਆ ਰਹੇ ਕਿ ਅਸੀਂ ਕਿਸੇ ਤਰ੍ਹਾਂ ਦੀ ਮਦਦ ਕਰ ਸਕਦੇ। ਤੁਹਾਡੇ ਵੱਲੋਂ ਦਿੱਤਾ ਜਾਂਦਾ ਹੌਸਲਾ ਹੀ ਸਾਡੇ ਵਾਸਤੇ ਸਭ ਤੋਂ ਵੱਡੀ ਮਦਦ ਆ। ਤੁਹਾਡੀਆਂ ਦੁਆਵਾਂ ਸਭ ਤੋਂ ਵੱਧ ਸਾਨੂੰ ਲੋੜੀਂਦੀਆਂ ਨੇ। ਸੋ ਅਰਦਾਸ ਕਰੋ ਕਿ ਜੋ ਤੁਹਾਡੀਆਂ ਉਮੀਦਾਂ ਨੇ ਉਹਨਾਂ ਦੇ ਮੁਤਾਬਕ ਖਰੇ ਉਤਰਨ ਦਾ ਗੁਰੂ ਪਾਤਸ਼ਾਹ ਸਾਨੂੰ ਬਲ ਬਖਸ਼ੇ। ਇਹ ਔਕੜਾਂ ਜਿਹੜੀਆਂ ਆ, ਇਹਨਾਂ ਨੂੰ ਅਸੀਂ ਸਫ਼ਰ ਦਾ ਹੀ ਹਿੱਸਾ ਮੰਨਦੇ ਹਾਂ। ਜੇ ਔਕੜਾਂ ਨਾ ਹੋਣ ਤਾਂ ਸ਼ਾਇਦ ਸਫ਼ਰ ਵੀ ਓਨਾ ਯਾਦਗਾਰੀ ਨਹੀਂ ਹੋ ਸਕਦਾ। ਸੋ ਇਹ ਇੱਕ ਬੇਸ਼ੱਕ ਕੌੜੀ ਯਾਦ ਦੇ ਤੌਰ ਉੱਪਰ ਹੀ ਦਰਜ ਹੋਊਗਾ, ਪਰ ਸਾਡੇ ਸਫ਼ਰ ਦੇ ਵਿੱਚ ਇਹ ਵੀ ਇੱਕ ਵੱਡੀ ਯਾਦ ਦੇ ਵਜੋਂ ਹੀ ਦਰਜ ਹੋਊਗਾ ਤੇ ਉਮੀਦ ਹੈ ਕਿ ਆਪਾਂ ਇਹਦੇ ਵਿੱਚੋਂ ਕਾਮਯਾਬੀ ਦੇ ਨਾਲ ਅੱਗੇ ਨਿਕਲਾਂਗੇ ਤੇ ਆਪਣੇ ਯਤਨ ਜਾਰੀ ਰੱਖਾਂਗੇ। ਜੋ ਵੀ ਅਗਲੀ ਜਾਣਕਾਰੀ ਹੋਈ ਉਹ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।